ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਅੰਦਰ ਅਸੀਂ ਗੱਲ ਕਰਾਂਗੇ ਕਰੈਸਟੋਲ ਬਾਰੇ ਤੇ ਅਜਿਹੇ ਲੱਛਣਾਂ ਬਾਰੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡਾ ਕਰੈਸਟੋਲ ਵਧਿਆ ਹੋਇਆ ਹੈ ਜਾਂ ਨਹੀਂ। ਵੈਸੇ ਤਾਂ ਜੇਕਰ ਤੁਸੀਂ ਬਲੱਡ ਟੈਸਟ ਕਰਵਾਓਗੇ, ਤੁਹਾਨੂੰ ਤਾਂ ਪਤਾ ਲੱਗ ਜਾਂਦਾ ਹੈ ਕਿ ਕਰੈਸਟੋਲ ਸਾਡਾ ਵਧਿਆ ਹੋਇਆ ਹੈ ਜਾਂ ਨਹੀਂ। ਜੇਕਰ ਤੁਸੀਂ ਬਲੱਡ ਟੈਸਟ ਨਹੀਂ ਕਰਵਾ ਰਹੇ ਹਾਲੇ, ਤਾਂ ਕੁਝ ਲੱਛਣ ਹਨ ਜਿਨ੍ਹਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਕਰੈਸਟੋਲ ਵਧਿਆ ਹੋਇਆ ਤਾਂ ਨਹੀਂ ਹੈ। ਤੁਹਾਡੀ ਬੋਡੀ ਤੁਹਾਨੂੰ ਆਪਣੇ ਆਪ ਹੀ ਸਾਈਨ ਦੇਣਾ ਸ਼ੁਰੂ ਕਰ ਦਿੰਦੀ ਹੈ। ਜੇਕਰ ਚੱਲਣ ਸਮੇਂ ਤੁਹਾਡੇ ਪੈਰਾਂ ਦੇ ਅੰਦਰ ਬਹੁਤ ਜ਼ਿਆਦਾ ਦਰਦ ਰਹਿੰਦੀ ਹੈ, ਤੁਹਾਡੇ ਪੈਰ ਚੱਲਦੇ ਚੱਲਦੇ ਹੀ ਸੌਂ ਜਾਂਦੇ ਹਨ, ਸੁੰਨ ਪੈ ਜਾਂਦੀ ਹੈ, ਸਮਝ ਜਾਵੋ ਤੁਹਾਡੇ ਪੈਰਾਂ ਦੇ ਅੰਦਰ ਵੀ ਬਲੋਕਜ ਬਣਨੀ ਸ਼ੁਰੂ ਹੋ ਗਈ ਹੈ। ਤੇ ਜੇਕਰ ਤੁਹਾਡੇ ਪੈਰਾਂ ਦੇ ਅੰਦਰ ਬਲੋਕਜ ਬਣਦੀ ਹੈ ਤਾਂ ਤੁਹਾਡੇ ਹਾਰਟ ਦੇ ਅੰਦਰ ਵੀ ਬਲੋਕਜ ਬਣਨੀ ਸ਼ੁਰੂ ਹੋ ਜਾਂਦੀ ਹੈ। ਜੇਕਰ ਹਾਰਟ ਦੇ ਅੰਦਰ ਬਲੋਕਜ ਬਣਦੀ ਹੋਵੇ ਤੇ ਪੈਰਾਂ ਦੇ ਅੰਦਰ ਬਲੋਕਜ ਬਣਨੀ ਸ਼ੁਰੂ ਹੋ ਜਾਂਦੀ ਹੈ, ਦਾ ਮਤਲਬ ਹੈ ਕਿ ਤੁਹਾਡਾ ਕਰੈਸਟੋਲ ਵਧਿਆ ਹੋਇਆ ਹੈ। ਤੁਹਾਨੂੰ ਆਪਣੇ high cholesterol ਨੂੰ ਜ਼ਰੂਰ ਹੀ ਚੈੱਕ ਕਰਵਾਉਣਾ ਚਾਹੀਦਾ ਹੈ। ਉਸ ਤੋਂ ਬਾਅਦ ਹੈ ਹੱਥਾਂ ਪੈਰਾਂ ਦਾ ਠੰਡਾ ਹੋ ਜਾਣਾ। ਜੇਕਰ ਸਾਡੇ ਹੱਥ ਪੈਰ ਠੰਡੇ ਰਹਿੰਦੇ ਹਨ ਤਾਂ ਵੀ ਤੁਹਾਡਾ ਕਰੈਸਟੋਲ ਵਧਿਆ ਹੋਇਆ ਹੈ। ਜੇਕਰ ਸਾਡਾ ਕਰੈਸਟੋਲ ਵਧਿਆ ਹੋਵੇਗਾ ਤਾਂ ਪੈਰਾਂ ਦੇ ਅੰਦਰ ਬਲੱਡ ਦੀ ਸਪਲਾਈ ਘੱਟ ਹੋਵੇਗੀ, ਵਿਅਕਤੀ ਦੇ ਪੈਰ ਠੰਡੇ ਰਹਿਣਗੇ। ਜਿਸ ਵੀ ਵਿਅਕਤੀ ਦੇ ਹੱਥ ਪੈਰ ਬਹੁਤ ਜ਼ਿਆਦਾ ਠੰਡੇ ਰਹਿੰਦੇ ਹਨ ਤਾਂ ਉਹ ਸਮਝ ਜਾਵੇ ਕਿ ਉਸ ਦਾ ਕਰੈਸਟੋਲ ਵਧਿਆ ਹੋਇਆ ਹੈ, ਉਸ ਨੂੰ ਜ਼ਰੂਰ ਹੀ ਆਪਣਾ ਕਰੈਸਟੋਲ ਚੈੱਕ ਕਰਵਾਉਣਾ ਚਾਹੀਦਾ ਹੈ। ਉਸ ਤੋਂ ਬਾਅਦ ਜੇਕਰ ਤੁਹਾਡੇ ਪੇਟ ਦੇ ਅੰਦਰ ਬਹੁਤ ਜ਼ਿਆਦਾ ਦਰਦ ਰਹਿੰਦੀ ਹੈ, ਤੁਹਾਨੂੰ ਅਚਾਨਕ ਹੀ ਦਰਦ ਸ਼ੁਰੂ ਹੋ ਜਾਂਦੀ ਹੈ, ਇਹ ਵੀ ਇੱਕ ਲੱਛਣ ਹੈ ਕਿ ਤੁਹਾਡਾ ਕਰੈਸਟੋਲ ਵਧਿਆ ਹੋਇਆ ਹੈ। ਉਸ ਤੋਂ ਬਾਅਦ ਅਗਲਾ ਹੈ ਸਾਡੀ ਸਕਿਨ ਦੇ ਅੰਦਰ ਕਰੈਸਟੋਲ ਦਾ ਜੰਮ ਜਾਣਾ, ਇਸ ਨੂੰ ਅਸੀਂ ਜੈਂਥੋਮਾ ਕਹਿੰਦੇ ਹਾਂ। ਇਹ ਜ਼ਿਆਦਾਤਰ ਸਾਡੀਆਂ ਅੱਖਾਂ ਦੇ ਆਲੇ ਦੁਆਲੇ ਹੁੰਦਾ ਹੈ। ਤੁਸੀਂ ਕਈ ਵਾਰ ਦੇਖਿਆ ਹੋਵੇਗਾ, ਕਈਆਂ ਦੀ ਅੱਖਾਂ ਦੇ ਆਲੇ ਦੁਆਲੇ ਛੋਟੇ-ਛੋਟੇ ਵਾਈਟ ਕਲਰ ਦੇ ਦਾਣੇ ਹੁੰਦੇ ਹਨ। ਸਾਈਨ ਹੁੰਦਾ ਹੈ ਕਰੈਸਟੋਲ ਦੇ ਵਧਣ ਦਾ। ਜੇਕਰ ਤੁਹਾਡੇ ਵੀ ਇਹ ਦਾਣੇ ਹਨ, ਮਤਲਬ ਕਿ ਤੁਹਾਡਾ ਕਰੈਸਟੋਲ ਵਧਿਆ ਹੋਇਆ ਹੈ। ਸਾਰੇ ਛੋਟੇ-ਛੋਟੇ ਲੱਛਣ ਹਨ ਜਿਨ੍ਹਾਂ ਤੋਂ ਅਸੀਂ ਪਹਿਚਾਣ ਸਕਦੇ ਹਾਂ ਕਿ ਸਾਡਾ ਕਰੈਸਟੋਲ ਵਧਿਆ ਹੋਇਆ ਹੈ ਜਾਂ ਫਿਰ ਨਹੀਂ। ਜੇਕਰ ਸਾਡਾ ਕਰੈਸਟੋਲ ਵਧਿਆ ਹੋਇਆ ਹੈ, ਸਾਨੂੰ ਹਾਰਟ ਅਟੈਕ ਦਾ ਖਤਰਾ ਕਿੰਨਾ ਜ਼ਿਆਦਾ ਹੁੰਦਾ ਹੈ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਤੁਹਾਡਾ ਕਰੈਸਟੋਲ ਹਾਈ ਹੈ, ਕਰੈਸਟੋਲ ਤੁਹਾਡਾ ਵਧਿਆ ਹੋਇਆ ਹੈ, ਤਾਂ ਤੁਸੀਂ ਇਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਅਵੋਇਡ ਕਰੋ ਬਹੁਤ ਜ਼ਿਆਦਾ ਚਰਬੀ ਵਾਲੇ ਖਾਣੇ ਨੂੰ, ਜਿਸ ਦੇ ਅੰਦਰ ਬਹੁਤ ਜ਼ਿਆਦਾ ਤੇਲ ਹੋਵੇ, ਉਹ ਖਾਣਾ ਵੀ ਤੁਸੀਂ ਅਵੋਇਡ ਕਰੋ। ਸਭ ਤੋਂ ਪਹਿਲਾਂ ਤੁਸੀਂ ਐਨੀਮਲ ਫੂਡ ਜਿਵੇਂ ਕਿ ਦੁੱਧ, ਪਨੀਰ ਆਦਿ ਨੂੰ ਅਵੋਇਡ ਕਰੋ। ਇਹਨਾਂ ਦੇ ਅੰਦਰ ਕਰੈਸਟੋਲ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਉਸ ਤੋਂ ਬਾਅਦ ਨਟਸ ਜਾਣੀ ਕਿ ਬਦਾਮ, ਪਿਸਤਾ, ਕਾਜੂ, ਉਹਨਾਂ ਨੂੰ ਵੀ ਤੁਸੀਂ ਅਵੋਇਡ ਕਰਨਾ ਹੈ ਜੇਕਰ ਤੁਹਾਡਾ ਕਰੈਸਟੋਲ ਵਧਿਆ ਹੋਇਆ ਹੈ। ਤੇ ਕੋਸ਼ਿਸ਼ ਕਰੋ ਕਿ ਬਿਨਾਂ ਤੇਲ ਤੋਂ ਖਾਣਾ ਬਣਾਓ। ਨਾ ਹੋ ਸਕੇ ਆਪਣੇ ਫੂਡ ਦੇ ਅੰਦਰ ਤੇਲ ਦੀ ਮਾਤਰਾ ਘੱਟ ਰੱਖੋ। ਜੇਕਰ ਤੁਹਾਡਾ ਕਰੈਸਟੋਲ ਹਰ ਸਮੇਂ ਹਾਈ ਰਹੇਗਾ ਤਾਂ ਤੁਹਾਨੂੰ ਹਾਰਟ ਦੀ ਬਿਮਾਰੀ ਦਾ ਖਤਰਾ ਹਮੇਸ਼ਾ ਬਣਿਆ ਹੀ ਰਹੇਗਾ। ਆਮ ਕਰੈਸਟੋਲ 130 ਤੋਂ 200 ਦੇ ਤੱਕ ਹੁੰਦਾ ਹੈ, ਪਰ ਇੱਕ ਹੈਲਦੀ ਵਿਅਕਤੀ ਦਾ ਕਰੈਸਟੋਲ 150 ਤੱਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਹਾਰਟ ਦੇ ਮਰੀਜ਼ ਹੋ ਤਾਂ ਤੁਹਾਡਾ ਕਰੈਸਟੋਲ 130 ਤੇ ਥੱਲੇ ਹੋਣਾ ਚਾਹੀਦਾ ਹੈ। ਇਹ ਸੀ ਕਰੈਸਟੋਲ ਬਾਰੇ ਜਾਣਕਾਰੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ। ਚੈਨਲ